ਤੇ ਅੱਜ ਆਪਾਂ ਚੱਲੇ ਜੀ ਨਵਾਂ ਮੋਟਰਸਾਈਕਲ ਦੇਖਣ। ਆਹ ਬਾਈ ਨੇ ਆਪਣੇ ਮਗਰ ਬੈਠੇ ਜਿਹੜਾ ਨਵਾਂ ਮੋਟਰਸਾਈਕਲ ਲੈਣਾ, ਆਪਣਾ ਰਿਸ਼ਤੇਦਾਰ ਹੈਗਾ। ਅੱਗੇ ਵੀ ਆਪਾਂ ਮੋਟਰਸਾਈਕਲ ਦੇਖਣ ਗਏ ਸੀਗੇ ਤੇ ਅੱਗੇ ਆਪਾਂ ਸਪਲੈਂਡਰ ਦੇਖਣ ਗਏ ਸੀ, ਉਹ ਆਪਾਂ ਨੂੰ ਪਸੰਦ ਜਿਹਾ ਨਹੀਂ ਆਇਆ। ਉਹ ਜਿਹੜਾ ਟੌਪ ਮਾਡਲ ਜਿਹਾ ਆਉਂਦਾ ਆਪਣਾ, ਉਹਦੇ ਇੱਕ ਸਟਿੱਕਰ ਜਿਹਾ ਐਂ ਲੱਗੇ ਵੀ ਜਿਵੇਂ ਉਹਦੀ ਰੰਗ ਕਰਕੇ ਲਾਦੇ ਹੁੰਦੇ ਆ, ਇੱਕ ਉਹਦੀ ਐਵਰੇਜ ਘੱਟ ਦੱਸਦੇ ਹੁੰਦੇ ਆ। ਤੇ ਅੱਜ ਆਪਾਂ ਚੱਲੇ TVS ਵਾਲਿਆਂ ਦਾ ਮੋਟਰਸਾਈਕਲ ਦੇਖਣ ਤੇ ਆਹ ਮੋਟਰਸਾਈਕਲ ਆਪਾਂ ਆਉਣਾ ਦੇ ਕੇ, ਇਹ ਮੋਟਰਸਾਈਕਲ ਵਿੱਚ ਦੇ ਕੇ ਆਪਾਂ ਨਵਾਂ ਮੋਟਰਸਾਈਕਲ ਲੈ ਕੇ ਆਉਣਾ ਗਾ। ਆਹ ਅੱਗੇ ਤੁਹਾਨੂੰ ਦਿਖਾਉਣੇ ਆ ਜੀ।
ਵਿੱਚ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਅੱਗੇ ਅੰਦਰ ਐਂਟਰ ਕਰਾਂਗੇ ਸ਼ੋਰੂਮ ਦੇ ਤੇ ਅੱਗੇ ਜਾ ਕੇ ਦੇਣੇ ਆ ਮੋਟਰਸਾਈਕਲ। ਆਹ ਦੇਖੋ, ਆਹ ਨਵ ਕਹਿੰਦਾ ਆਹ ਮੋਟਰਸਾਈਕਲ ਬਾਹਲਾ ਸੋਹਣਾ ਹੈ। ਇਹਦੇ ਕੋਲੇ ਫਿਰ ਨਵ ਨੇ ਸੈਲਫੀ ਸੁਲਫੀ ਕਰਾਈ। ਮੋਟਰਸਾਈਕਲ ਬਾਕੀ ਬਹੁਤ ਸੋਹਣਾ ਸੀਗਾ ਜੀ, ਸਪੋਰਟਸ ਬਾਈਕ ਆ ਜੀ ਇਹ। ਇੱਥੋਂ ਸੈਲਫੀ ਸੁਲਫੀ ਲੈਣ ਤੋਂ ਬਾਅਦ ਫਿਰ ਅਸੀਂ ਅੱਗੇ ਚਲੇ ਗਏ ਜੀ। ਅੱਗੇ ਜਾ ਕੇ ਫਿਰ ਆਪਾਂ ਲੈਣਾ ਸੀਗਾ ਨਾਰਮਲ ਸਿੰਪਲ ਬਾਈਕ ਘਰੇ ਰੱਖਣ ਵਾਸਤੇ, ਉਹ ਆਪਾਂ ਦੇਖਿਆ ਤੇ ਉਹ ਆਪਾਂ ਨੂੰ ਦੋ ਤਿੰਨ ਸਪੋਰਟਸ ਬਾਈਕ ਹੋਰ ਵੀ ਦਿਖਾਏ ਸੀ ਉਹਨਾਂ ਨੇ, ਆਹ ਨਾਲ ਖੜ੍ਹੇ, ਪਰ ਆਪਾਂ ਨੂੰ ਆਹ ਵਿੱਚ ਵਾਲਾ ਜਚਿਆ ਜੀ ਇਹ। ਲਓ ਵੀ ਮਿੱਤਰੋ, ਫਾਈਨਲੀ ਅਸੈਸਰੀ ਲੱਗ ਕੇ ਤਿਆਰ ਹੋ ਕੇ ਆਪਣਾ ਮੋਟਰਸਾਈਕਲ ਬਾਹਰ ਆ ਚੁੱਕਾ ਟਰਾਈ ਵਾਸਤੇ ਤੇ ਹੁਣ ਆਪਾਂ ਲਵਾਂਗੇ ਇਹਦੀ ਟਰਾਈ। ਚਲੋ ਵੀ ਨਵ ਵਰਗੇ ਗਏ ਬੈਠ, ਹੁਣ ਇਹ ਟਰਾਈ ਲੈਣ ਜਾ ਰਹੇ ਨੇ। ਟਰਾਈ 'ਚ ਮਿੱਤਰੋ ਉਹ ਪੀਸ ਹੋ ਗਿਆ ਸੀ ਫੇਲ, ਕਿਉਂਕਿ ਉਹਦੀ ਥੋੜ੍ਹੀ ਜਿਹੀ ਅਲਾਈਨਮੈਂਟ ਆਊਟ ਸੀ, ਟਾਇਰਾਂ ਦੀ ਲੀਹ ਪਾੜਦੀ ਸੀ ਤੇ ਆਪਾਂ ਇਹਨਾਂ ਨੂੰ ਆਖਿਆ ਵੀ ਸਾਨੂੰ ਤਾਂ ਹੋਰ ਪੀਸ ਦਿਓ। ਫਿਰ ਆਪਾਂ ਇੱਧਰ ਆ ਗਏ ਸੀਗੇ ਬੈਕ ਸਾਈਡ ਇਹਨਾਂ ਦਾ ਬਣਿਆ ਵਾ ਜਿਹੜਾ ਸਰਵਿਸ ਸਟੇਸ਼ਨ। ਫਿਰ ਆਪਾਂ ਨੂੰ ਇਹਨਾਂ ਨੇ ਆਹ ਦੂਜਾ ਪੀਸ ਤਿਆਰ ਕਰਕੇ ਦੇ ਦਿੱਤਾ ਸੀ। ਇਹ ਸਾਰਾ ਕੁਝ ਚੈੱਕ ਚੁੱਕ ਕਰਕੇ ਆਪਣੇ ਪਾਸ ਹੋ ਗਿਆ ਸੀਗਾ ਤੇ ਹੁਣ ਆਪਾਂ ਨੂੰ ਇਹ ਕੰਗਰੈਚੂਲੇਸ਼ਨ ਕਰ ਰਹੇ ਨੇ, ਯਾਨੀ ਕਿ ਵਧਾਈਆਂ ਦੇ ਰਹੇ ਨੇ ਚਾਬੀ ਜੀ ਦੇ ਕੇ। ਕਰੋ ਚੈੱਕ ਤੇ ਤੁਸੀਂ ਵੀ ਦਿਓ ਵਧਾਈਆਂ। ਫੇਰ ਆਪਾਂ ਫੋਟੋਆਂ ਫੋਟੋਆਂ ਕਲਿੱਕ ਕਰਾਂਗੇ ਜੀ ਇਹਦੇ ਨਾਲ। ਸਾਰਾ ਕੰਮ ਪੇਪਰ ਪੂਪਰ ਵਰਕ ਓਕੇ ਹੋ ਕੇ ਇਹਨਾਂ ਨੇ ਆਪਾਂ ਨੂੰ ਮੋਟਰਸਾਈਕਲ ਕੱਢਤਾ ਸੀ ਏਜੰਸੀ 'ਚੋਂ ਬਾਹਰ ਤੇ ਹੁਣ ਆਪਾਂ ਚੱਲਾਂਗੇ ਜੀ ਗੋ ਟੂ ਬੈਕ, ਯਾਨੀ ਕਿ ਘਰ ਨੂੰ ਵਾਪਸ ਆਵਾਂਗੇ ਜੀ। ਆਹ ਦੇਖੋ, ਉਹਨਾਂ ਦਾ ਮਕੈਨਿਕ ਅਜੇ ਵੀ ਚੈੱਕ ਚੁੱਕ ਕਰ ਰਿਹਾ ਵੀ ਤੇਲ ਤੂਲ ਹੈਗਾ, ਕਿਤੇ ਹੋਰ ਨਾ ਰਾਹ 'ਚ ਖੜ੍ਹੇ ਰਹਿਣ। ਅਸੀਂ ਆਖਿਆ ਵੀ ਕੋਈ ਨਹੀਂ, ਤੇਲ ਤਾਂ ਅਸੀਂ ਹੁਣ ਨਵੇਂ ਮੋਟਰਸਾਈਕਲ ਦੇ ਚਾਅ 'ਚ ਊਂ ਹੀ ਪਵਾ ਲਾਂਗੇ ਵਾਧੂ। ਫੇਰ ਆਪਣਾ ਆਹ ਦੂਜਾ ਬਲੌਗਰ ਬਹਿ ਗਿਆ ਸੀ ਮੋਟਰਸਾਈਕਲ ਚਲਾਉਣ। ਆਹ ਦੇਖੋ, ਇਹਨੂੰ ਬਥੇਰਾ ਕਿਹਾ ਸੀ ਵੀ ਹੌਲੀ ਚਲਾ, ਹੌਲੀ ਚਲਾ, ਇਹ ਪਤੰਦਰ ਨੇਰੀਆਂ ਉਠਾਉਂਦਾ ਰਿਹਾ। ਤੇ ਆਪਣਾ ਦੂਜਾ ਮੋਟਰਸਾਈਕਲ ਉਹਨਾਂ ਨੇ ਲੈਤਾ ਨਹੀਂ, ਬਾਹਲੇ ਘੱਟ ਰੇਟ 'ਚ ਰੱਖਦੇ ਸੀ, ਉਹ ਵੀ ਫਿਰ ਆਪਾਂ ਵਾਪਸ ਘਰ ਨੂੰ ਹੀ ਲਿਆਂਦਾ। ਆਪਾਂ ਆਖਿਆ 5-4 ਹਜ਼ਾਰ ਦਾ ਕੀ ਆਉਂਦਾ ਜੀ।
ਘਰੇ ਆਉਣ ਤੋਂ ਬਾਅਦ ਜੀ ਫਿਰ ਆਹ ਸ਼ਗਨ ਕੀਤਾ ਗਿਆ, ਜੋ ਆਪਾਂ ਕਰਦੇ ਹੁੰਦੇ ਹਾਂ ਪਿੰਡਾਂ ਵਾਲੇ, ਗਾਨਾ ਗੁਨਾ ਬੰਨ੍ਹ ਕੇ ਐਂ ਵਧੀਆ ਸ਼ਗਨ ਕਰਕੇ। ਉਸ ਤੋਂ ਬਾਅਦ ਜੀ ਫਿਰ ਆਪਣੇ ਆਹ ਰਸਮ ਹੁੰਦੀ ਹੈ, ਜਦੋਂ ਕੋਈ ਰਿਸ਼ਤੇਦਾਰ ਮੋਟਰਸਾਈਕਲ ਲਿਆਵੇ, ਉਹਨੂੰ ਕੰਬਲ ਜਾਂ ਖੇਸ ਦਿੰਦੇ ਹੁੰਦੇ ਹਾਂ। ਫਿਰ ਆਪਾਂ ਵੀ ਇਹ ਰਸਮ ਨਿਭਾਈ ਜੀ, ਕਿਉਂਕਿ ਮੈਡਮ ਦੇ ਭਰਾ ਮੋਟਰਸਾਈਕਲ ਲਿਆਏ ਸੀ, ਇਹ ਤਾਂ ਹੱਕ ਬਣਦਾ ਸੀਗਾ ਆਪਣਾ ਵੀ। ਉਸ ਤੋਂ ਬਾਅਦ ਫਿਰ ਵਧਾਈ ਦੇ ਤੌਰ 'ਤੇ ਜਿਹੜੀ ਮਾੜੀ ਮੋਟੀ ਰਾਸ਼ੀ ਦਿੰਦੇ ਹੁੰਦੇ, ਉਹ ਵੀ ਦਿੱਤੀ, ਉਹ ਵੀ ਹੱਕ ਬਣਦਾ ਹੁੰਦਾ ਗਾ।